ਫਗਵਾੜਾ ਦੇ ਹਰਗੋਬਿੰਦ ਨਗਰ ਇਲਾਕੇ ਵਿੱਚ ਪੈਂਦੇ ਡਿਜੀਟਲ ਵਰਲਡ ਸ਼ੋਰੂਮ ਦੇ ਮਾਲਕ ਪ੍ਰਵੀਨ ਮਨਚੰਦਾ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਵਿਅਕਤੀ ਦਾ ਫੋਨ ਆਇਆ ਸੀ ਤੇ ਏਸੀ ਨੂੰ ਲੈ ਕੇ ਫੋਨ ਤੇ ਗੱਲਬਾਤ ਹੋਈ। ਉਕਤ ਵਿਅਕਤੀ ਨੇ ਕਿਹਾ ਕਿ ਮੈਂ ਤੁਹਾਨੂੰ ਵੀਹ ਹਜ਼ਾਰ ਰੁਪਏ ਅਕਾਊਂਟ ਵਿੱਚ ਪਾ ਦਿੰਨਾ ਅਤੇ ਬਾਕੀ ਰਕਮ ਮੇਰਾ ਆਦਮੀ ਏਸੀ ਲੈਣ ਆਊਗਾ ਉਦੋਂ ਦੇ ਦੇਵੇਗਾ। ਉਕਤ ਵਿਅਕਤੀ ਨੇ ਪ੍ਰਵੀਨ ਮਨਚੰਦਾ ਤੋਂ ਉਸ ਦਾ ਬੈਂਕ ਅਕਾਊਂਟ ਨੰਬਰ ਮੰਗਿਆ ਕਿ ਉਹਨੇ ਉਕਤ ਵਿਅਕਤੀ ਦੇ ਨੰਬਰ ਤੇ ਬੈਂਕ ਖਾਤਾ ਨੰਬਰ ਭੇਜ ਦਿੱਤਾ। ਉਹਨਾਂ ਦੱਸਿਆ ਕਿ ਕੁਝ ਦੇਰ ਬਾਅਦ ਉਕਤ ਵਿਅਕਤੀ ਦਾ ਫੋਨ ਆਇਆ ਕਿ ਤੁਹਾਨੂੰ ਇੱਕ ਪੈਸਿਆਂ ਦਾ ਲਿੰਕ ਭੇਜਿਆ, ਚੈੱਕ ਕਰ ਲਓ। ਉਹਨਾਂ ਨੇ ਜਦ ਫੋਨ ਤੇ ਲਿੰਕ ਖੋਲ੍ਹਿਆ ਤਾਂ ਬੈਂਕ ਵਿੱਚੋਂ ਵੀਹ ਹਜ਼ਾਰ ਰੁਪਏ ਕੱਟ ਹੋ ਗਏ। ਉਹਨਾਂ ਜਦ ਉਕਤ ਵਿਅਕਤੀ ਨਾਲ ਫੋਨ ਤੇ ਸੰਪਰਕ ਕਰਨਾ ਚਾਹਿਆ ਤਾਂ ਉਸ ਦਾ ਫੋਨ ਨਹੀਂ ਮਿਲਿਆ। ਉਹਨਾਂ ਦੱਸਿਆ ਕਿ ਉਕਤ ਵਿਅਕਤੀ ਨੇ ਆਪਣੀ ਫੋਟੋ ਤੇ ਆਧਾਰ ਕਾਰਡ ਵੀ ਮੇਰੇ ਫੋਨ ਤੇ ਭੇਜਿਆ ਹੈ। ਸਾਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਹੈ।
ਇੱਕ ਕਸਟਮਰ ਦੋ ਤਿੰਨ ਦਿਨ ਤੋਂ ਫੋਨ 'ਤੇ ਮੇਰੇ ਨਾਲ ਗੱਲ ਕਰ ਰਿਹਾ ਸੀ, ਜਿਹੜਾ ਕਿ ਕਸਟਮਰ ਨੇ ਕਿਹਾ ਕਿ ਇੱਕ ਮੈਂ ਏ ਸੀ ਲੈਣਾ। ਅਸੀਂ ਉਹਨੂੰ ਉਸਦਾ ਰੇਟ ਦੱਸਿਆ ਅਤੇ ਡੀਲ ਫਾਈਨਲ ਹੋ ਗਈ। ਉਸਨੇ ਅੱਜ ਦੁਬਾਰਾ ਫੋਨ ਕੀਤਾ ਕਿ ਏ ਸੀ ਮੇਰਾ ਬੰਦਾ ਲੈਣ ਲਈ ਆ ਰਿਹਾ ਅਤੇ ਮੈਨੂੰ ਅਕਾਊਂਟ ਦਾ ਨੰਬਰ ਦਿਓ, ਮੈਂ ਤੁਹਾਡੇ ਅਕਾਊਂਟ 'ਚ ਪੈਸੇ ਪਾ ਦਿੰਦਾ। ਅਸੀਂ ਉਹਨੂੰ ਆਪਣੇ ਅਕਾਊਂਟ ਦਾ ਨੰਬਰ ਸੈਂਡ ਕੀਤਾ। ਉਹਨੇ ਇੱਕ ਮੈਨੂੰ ਲਿੰਕ ਭੇਜਿਆ ਜਿਹਦੇ 'ਚ ਵੀਹ ਹਜ਼ਾਰ ਰੁਪਏ ਲਿਖਿਆ ਸੀ। ਮੈਂ ਉਹ ਲਿੰਕ ਨੂੰ ਜੈਸ ਕੀਤਾ, ਉਸੇ ਵੇਲੇ ਹੀ ਮੇਰੇ ਅਕਾਊਂਟ 'ਚੋਂ ਵੀਹ ਹਜ਼ਾਰ ਰੁਪਏ ਨਿਕਲ ਗਿਆ। ਇਹ ਮੇਰੇ ਨਾਲ ਕ੍ਰਾਈਮ ਹੋਇਆ। ਇਹ ਜਿਹੜੀ ਇਹਦੀ ਇਨਵੈਸਟੀਗੇਸ਼ਨ ਪੁਲਿਸ ਨੂੰ ਕਰਨੀ ਚਾਹੀਦੀ ਹੈ ਕਿ ਇਹ ਕਿਹੜੇ ਬੰਦੇ ਆ, ਇਹ ਬਾਰ-ਬਾਰ ਫੋਨ ਕਰਦੇ ਆ। ਉਸ ਦਾ ਐਡਰੈਸ, ਉਸ ਦਾ I D, ਉਸ ਦਾ ਆਧਾਰ ਕਾਰਡ ਸਾਰਾ ਮੇਰੇ ਕੋਲ ਆ, ਮੋਬਾਇਲ ਨੰਬਰ ਮੇਰੇ ਕੋਲ ਆ। ਉਸ ਦੀ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਇਹ ਕਿਸੇ ਹੋਰ ਦੇ ਨਾਲ ਅੱਗੇ ਤੋਂ ਇਹ ਵਾਕਿਆ ਨਾ ਵਰਤੇ, ਕਿਸੇ ਦਾ ਕੋਈ ਪੈਸਾ ਨਾ ਜਾਵੇ।
ਲਿੰਕ ਤੁਹਾਡੇ ਪਰਸਨਲ ਨੰਬਰ 'ਤੇ ਆ ਸੀ?
ਲਿੰਕ ਪਰਸਨ ਨੰਬਰ 'ਤੇ ਆਇਆ ਸੀ।
ਉਹਨੂੰ ਖੋਲ੍ਹਦੇ ਤੁਹਾਡੇ ਅਕਾਊਂਟ 'ਚ ਪੈਸੇ ਕੱਟ ਹੋ ਗਏ ਉਲਟੇ?
ਹਾਂ, ਉਲਟੇ ਮੇਰੇ ਪੈਸੇ ਕੱਟ ਹੋ ਗਏ ਵੀਹ ਹਜ਼ਾਰ ਰੁਪਈਆ।
ਤੁਸੀਂ ਪੁ- ਪੁਲਿਸ ਨੂੰ ਸੂਚਿਤ ਕਰਤਾ?
ਨਹੀਂ, ਸੂਚਿਤ ਮੈਂ ਉਹਨਾਂ ਨੇ ਕਿਹਾ ਮੈਨੂੰ ਐਸ ਐਚ ਓ ਸਾਹਿਬ ਨਾਲ ਗੱਲ ਮੇਰੀ ਹੋਈ ਸੀ ਅੱਜ। ਉਹਨਾਂ ਨੇ ਕਿਹਾ ਮੈਂ ਥੋੜ੍ਹਾ ਬਿਜ਼ੀ ਹਾਂ, ਮੈਂ ਤੁਹਾਨੂੰ ਅੱਧੇ ਘੰਟੇ 'ਚ ਫੋਨ ਕਰਦਾ ਅਤੇ ਮੈਨੂੰ ਲਿਖ ਕੇ ਦਿਓ। ਉਸ ਦੀ ਰਿਪੋਰਟ ਜਿਹੜੀ ਕੱਲ੍ਹ ਮੈਂ ਐਸ ਐਚ ਓ ਸਾਹਿਬ ਨੂੰ ਦੇਵਾਂਗਾ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ।
Bureau report, Saanjh T V. Saanjh T V ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube channel Saanjh T V.